ਕਰਾ ਚੱਲੇ ਬਾਬਾ ਓਏ।
ਆਨ ਦੱਸ ਬਾਪੂ ਜੀ ਦੇ ਯਾਰ ਹੋ ਗਏ, ਦਿਆਲ ਹੋ ਗਏ, ਦੁਨੀਆ ਦੇ ਮੇਰੇ ਤਾਈਂ ਪਾਰ ਹੋ ਗਏ।
ਆਨ ਦਾਸ ਬਾਪੂ ਜੀ ਦੇ ਯਾਰ ਹੋ ਗਏ, ਦਿਆਲ ਹੋ ਗਏ, ਦੁਨੀਆ ਦੇ ਮੇਰੇ ਤਾਈਂ ਪਾਰ ਹੋ ਗਏ। ਜੇ ਕਿਰਪਾ ਹੀ ਹੋ ਜੇ, ਕੰਮ ਬਣ ਜੇ, ਉਹ ਤਾਂ ਜਹਾਜ਼ ਦੀ ਟਾਕੀ ਨੂੰ ਫੜਾਉਣ ਲੱਗਦੇ ਨੇ ਵੀ ਵਾਪਸ ਮੁੜ ਜਾ ਓਏ ਫਕਰਾ। ਜੇ ਕਿਰਪਾ ਹੀ ਹੋ ਜੇ, ਉੱਥੇ ਹੀ ਰਹਿ ਜੇ ਓਏ ਫਕਰਾ। ਚੱਲੇ ਬਾਬਾ ਓਏ।
ਤੇਰੇ ਦਾਰਾਂ ਤੇਰੇ ਜਾਨੇ ਮੇਰੀਆਂ, ਇਸ ਕੇ ਜੁਆ ਜਾ ਜਿੰਨਾ ਤੀ ਦਲੇਰੀਆਂ।
ਤੇਰੇ ਦਾਰਾਂ ਤੇ ਜਾਨੇ ਮੇਰੀਆਂ, ਇਸ ਕੇ ਜੁਆ ਜਿੰਨਾ ਤੀ ਦਲੇਰੀਆਂ। ਭੱਜ ਓਏ, ਜਾਂ ਦਿਲ 'ਚ ਦੋਏ ਮਰਿਆਦਾ ਸੋਚ ਕੇ ਆਇਆ, ਦੋਏ ਸਪੂਰਨ ਹੋ ਜਾਣਗੀਆਂ। ਇੱਕ ਐ ਕਹਿੰਦਾ ਵੀ ਸ਼ੇਰਾ ਢੱਕਿਆ ਜਾਵੇ ਓਏ ਫਕਰਾ, ਵੀ ਜਮਾਈ ਦੇ ਸਿਰ ਤੇ ਸ਼ੇਰਾ ਬੰਨਿਆ ਜਾਵੇ ਫਕਰਾ, ਗੁੱਡੀ ਦਾ ਵਿਆਹ ਹੋ ਜੇ, ਜਾਂ ਵਧੀਆ ਘਰੇ ਵਿਆਹ ਹੋਊਗਾ ਓਏ ਫਕਰਾ, ਜਾਂ ਵਧੀਆ ਘਰੇ ਹੋਊ, ਜਾਂ ਤੀਜਾ ਬਚਨਾ ਵਧੀਆ ਹੋਊਗਾ ਓਏ ਫਕਰਾ। ਘਰ 'ਚ ਨਾ ਹੋਵੇ ਅਮਨਦੀਪ, ਅਮਨਦੀਪ ਕੀ ਪੁੱਛਾ ਹੋਵੇ, ਕਣ ਪਾਇਆ ਹੋਵੇ, ਪੁੱਛਾ ਬਾਨ ਹੋਏ, ਕੱਟ ਕਰ ਦੋ ਬਾਜ ਫਕਰਾ। ਘਰ 'ਚ ਨਾ ਹੋਵੇ ਅਮਨਦੀਪ, ਘਰ 'ਚ ਨਾ ਹੋਵੇ ਅਮਨਦੀਪ। ਅਮਨਦੀਪ ਕਿਹਦਾ ਨਾਮ ਆ ਮਾਤਾ? ਗੁੜੀਆ ਦਾ ਨਾਮ ਮਾਤਾ। ਪਰਿਵਾਰ 'ਚ ਚਾਰ ਜਣੇ ਹੋ, ਚਾਰ ਜਣੇ ਪੱਕੀ ਗੱਲ ਆ, ਬਾਕੀ ਬਹਿ ਜਾਓ। ਚੱਲੇ ਬਾਬਾ।
ਪੈਰੀ ਪਊਏ ਦੇ ਚੰਦਨ ਦੀ ਮਾਲਾ, ਤੂੰ ਤੇ ਵੱਡਾ ਨਾਮ ਜਪਦਾ।
ਪੈਰੀ ਪਊਏ ਦੇ ਚੰਦਨ ਦੀ ਮਾਲਾ, ਤੂੰ ਤੇ ਵੱਡਾ ਨਾਮ ਜਪਦਾ। ਪਊਏ ਤੇ ਚੰਦਨ ਦੀ ਮਾਲਾ, ਤੂੰ ਤੇ ਵੱਡਾ ਨਾਮ ਜਪਦਾ। ਅਮਨਦੀਪ ਕਿਹਦਾ ਨਾਮ ਆ ਮਾਤਾ? ਗੁੜੀਆ ਦਾ ਮਾਤਾ। ਕੰਮ ਕਰੋ ਮਾਤਾ, ਦੋ ਸੋਚ ਕੇ ਆਈਆਂ, ਜੇ ਕਿਰਪਾ ਹੋ ਜੇ ਦੋਏ ਕੰਮ ਹੋ ਜਾਣ ਮਾਤਾ, ਸੰਤਾਂ ਦੀ ਕਿਰਪਾ ਹੋ ਜੇ ਦੋਏ ਕੰਮ ਹੋ ਜਾਣਾ। ਪੰਜ ਸੱਤ ਕਿਲੋ ਆਟਾ ਲੈ ਕੇ ਪੇੜੇ ਬਣਾ ਕੇ ਗਊਆਂ ਨੂੰ ਦੇ ਦੇਂਗੇ ਮਾਤਾ। ਪਰਦੇ ਦੀਆਂ ਗੱਲਾਂ ਹੁੰਦੀਆਂ ਨੇ ਮਾਤਾ, ਕਈ ਮਾਤਾ ਕਈ ਗੱਲਾਂ ਪਰਦੇ ਦੀਆਂ ਗੱਲਾਂ ਦੱਸੀਆਂ ਨਹੀਂ ਜਾਂਦੀਆਂ। ਪੇੜੇ ਲੈ ਕੇ ਗਊਆਂ ਨੂੰ ਦੇ ਆਈ, ਜਾਂ ਕਿਰਪਾ ਹੋ ਜੋ ਜਿਹੜੇ ਕੰਮ ਆਈਆਂ ਸਪੂਰਨ ਹੋ ਜੋ। ਟੇਕ ਮਾਤਾ ਹੱਥਾਂ। ਚੱਲੇ ਬਾਬਾ।
ਬਾਬਾ ਕਰਦਾ ਕਦੇ ਨੀ ਟਾਲਾ, ਤੂੰ ਤੇ ਵੱਡਾ ਨਾਮ ਜਪਦਾ।
ਇੱਕ ਦੋ ਤਿੰਨ। ਘਰ 'ਚ ਕਿਸੇ ਨੂੰ ਸਿਵਕਲੀ ਕਹਿੰਦੇ ਹੁਣ, ਉਹਨਾਂ ਦੀ ਪੁੱਛਿਆ ਹੋਵੇ, ਸਿਵਕਲੀ ਕਹਿੰਦੇ ਹੁਣ ਉਹਨਾਂ ਦੀ ਪੁੱਛਾ ਹੋਵੇ, ਪੁੱਛਣ ਵਾਸਤੇ ਹੁਣ ਕਿਸੇ ਨੂੰ ਸਿਵਕਲੀ ਕਹਿੰਦੇ ਹੁਣ, ਉਹਨਾਂ ਦੀ ਪੁੱਛਾ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੋਣਾ।
ਵਾਹ ਜੀ ਵਾਹ। ਆਜੋ ਭਾਈ, ਇਹ ਤਾਂ ਪਿਆਰ ਦਾ ਨਾਮ ਆਉਂਦਾ ਹੈ।
ਕੁੜੀ ਨੂੰ ਸਿਵਕਲੀ ਸਿਵਕਲੀ ਕਹਿੰਦੇ ਹੁਣ ਵੀ ਸਿਵਕਲੀ ਜੀ, ਉਹਨਾਂ ਦੀ ਪੁੱਛਾ ਹੋਵੇ, ਕਣ ਪਾਏ ਹੋਣਾ। ਕੁੜੀ ਦਾ ਨਾਮ ਛਿਪਕਲੀ ਲੈਂਦੇ ਹੁਣ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੋਣਾ।
ਘਰ ਉੱਪਰ ਦੀ ਕਣ ਪਾਇਆ ਹੋਵੇ, ਛਿਪਕਲੀ ਕਹਿੰਦੇ ਹੋਣਾ, ਪੁੱਛਣ ਵਾਸਤੇ ਹੋਣਾ। ਛਿਪਕਲੀ ਕਹਿੰਦੇ ਹੋਣਾ, ਕਣ ਪਾਇਆ ਹੋਵੇ, ਫਿਰ ਫੜ ਕੇ ਠਾਲ ਲਾਂਗੇ, ਫਿਰ ਤਾਂ ਆਈ ਜਾਊ। ਮਾਤਾ ਨੇ ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੋਣਾ। ਘਰੇ ਕੁੜੀ ਨੂੰ ਕਹਿੰਦੇ ਹੋਣਾ ਛਿਪਕਲੀ ਜੀ, ਛਿਪਕਲੀ ਜੀ ਕਹਿੰਦੇ ਹੋਣਾ, ਉਹਨਾਂ ਦੀ ਪੁੱਛਾ ਹੋਵੇ। ਕੰਮ ਤਾਂ ਹੋਰ ਪੁੱਛਣ ਵਾਸਤੇ ਆਏ ਨੇ, ਛਿਪਕਲੀ ਜੀ ਕੁੜੀ ਨੂੰ ਕਹਿੰਦੇ ਹੋਣਾ, ਉਹਨਾਂ ਦੀ ਪੁੱਛਾ ਹੋਵੇ।
ਆਜੋ ਭਾਈ, ਜਲਦੀ ਆਇਆ ਕਰੋ ਮਾਤਾ।
ਤੇ ਨਾਲ ਦੇ ਉੱਥੋਂ ਦੇ ਆ ਜੀ ਹੈ ਐ ਤੋਂ ਉੱਤੇ ਹੋਰ ਕੋਈ ਬਾਬਾ ਨਾਂ ਹੀ ਲਈ ਜਾਂਦਾ।
ਕਿੱਥੋਂ ਆਇਆ ਮਾਤਾ? ਸੰਗਰੂਰ ਤੋਂ ਆਇਆ ਮਾਤਾ। ਛਿਪਕਲੀ ਜੀ ਕਿਹਨੂੰ ਕਹਿੰਦੇ ਮਾਤਾ? ਫਿਰ ਮਾਤਾ ਘੰਟਾ ਹੋ ਗਿਆ ਬਾਜਾਂ ਮਾਰਦੇ ਨੂੰ, ਉੱਠ ਕੇ ਕਾਹਤੋਂ ਨਹੀਂ ਆਉਂਦੇ? ਐ ਮਾਤਾ ਕੰਮ ਦੋ ਪੁੱਛਣਾ ਹੀ ਆ ਮਾਤਾ। ਤੁਸੀਂ ਮਾਤਾ ਸੰਗਰੂਰ ਦੇ ਨਹੀਂ ਹੈਗੇ, ਬਸਿੰਦੇ ਕਿੱਥੇ ਦੇ ਹੋ? ਐ ਮਾਤਾ ਚਲੋ ਫਿਕਰ ਹਰਿਆਣੇ ਚ ਚੱਲ ਬਾਬਾ।
ਰਾਮਦਾਸ ਬਾਬਾ ਮੈਂ ਤਾਂ ਦਰ ਤੇ ਆਈ ਆਂ, ਦੁਨੀਆ ਦੀ ਖੁਸ਼ੀਆਂ ਨੇ ਝੋਲੀ ਵਿੱਚ ਪਾਈ ਆ, ਦੁਨੀਆ ਦੀ ਖੁਸ਼ੀਆਂ ਨੇ ਝੋਲੀ ਵਿੱਚ ਪਾਈ ਆ। ਹਰ ਲੱਗਦਾ ਨਾਰਾ ਧੂਣੇ ਤੇ ਵਿੱਚ ਨਾਮ ਜਪਦਾ।
ਮਾਤਾ ਘਰ ਉੱਪਰ ਦੀ ਪੁੱਛਣ ਵਾਸਤੇ ਆਈਆਂ, ਕੰਮ ਤਿੰਨ ਪੁੱਛਣ ਵਾਸਤੇ ਆਈਆਂ ਮਾਤਾ। ਜੇ ਕਿਰਪਾ ਹੋ ਜੇ ਬਣੇ ਜਾਣ ਮਾਤਾ। ਤੁਹਾਡੇ ਕੱਪੜੇ ਕਿਹਦੇ ਚੱਕੇ ਗਏ ਤੇ? ਤੁਹਾਡੇ ਚੱਕੇ ਗਏ ਤੇ। ਚੱਲ ਬਾਬਾ ਓਏ।
ਹੋ ਪੈਰੀ ਪਊ ਤਾਂ ਚੰਨਣ ਦੀ ਮਾਲਾ, ਪੂਰੇ ਤੇ ਬੈਠਾ ਨਾਮ ਜਪਦਾ।
ਜਿਹੜੇ ਮਾਤਾ ਕੰਮ ਆਈਆਂ ਜੇ ਸਪੂਰਨੇ ਹੋ ਜੇ ਬਣੇ ਜਾਵੇ ਮਾਤਾ, ਸੰਗਤ ਨੂੰ ਅਗਲੇ ਸਾਲ ਇਸੇ ਮਹੀਨੇ ਦੇ ਵਿੱਚ ਲੱਡੂ ਵੰਡ ਜਾਏਗੀ ਮਾਤਾ। ਕਿ ਮਾਤਾ ਬਾਬੇ ਕਰਦੇ ਕਿਰਪਾ, ਤੇਰੇ ਤੇ ਲੱਡੂ ਵੰਡ ਕੇ ਜਾਊਂ ਤੇ ਝੋਲੀਆਂ ਜਿਹੜੀਆਂ ਸੁੱਖਣਾ ਸੁੱਖ ਕੇ ਆਇਆ ਪੂਰ ਕਰਦੇ, ਜਾਂ ਕਿਰਪਾ ਹੀ ਹੋ ਜੋ ਮਾਤਾ। ਟੇਕ ਮੱਥਾ। ਚੱਲੀ ਬਾਬਾ।
ਉਹ ਕਿੱਥੇ ਜਾ ਕੇ ਸੌਂ ਗਿਆ ਸੀ ਤਾਨ ਫੁੱਲ ਕਾਰੀਆਂ, ਕਿੱਥੇ ਜਾ ਕੇ ਸੌਂ ਗਿਆ ਸੀ ਤਾਨ ਫੁੱਲ ਕਾਰੀਆਂ। ਬੱਚਿਆਂ ਦੇ ਨਾਲੋਂ।